ਚੱਲੀ।
ਕਰ ਲਓ, ਸਵੇਰ ਚੜ ਗਈ ਹੈ, ਬਰਸ਼ ਕਰ ਲਓ। ਬਰਸ਼ ਕਰੋ।
ਹੈਂ? ਬੋਲਦੀ ਨਹੀਂ, ਕੀ ਕਰਨ ਡਈ? ਹਾਂ, ਕਿੱਥੇ ਜਾਣਾ, ਕਿੱਧਰ ਵਾ?
ਹਰਗੁਣ, ਮਟਰ ਖਾਣੇ ਮਟਰ?
ਲੈ ਵੀ ਇੱਧਰ ਕੀ ਪਾਣੀ ਲੈ ਵੀ ਦੀਪ ਬਣਾਉਣ ਡਿਆ ਸ਼ਰਦਾਈ। ਹਾਂਜੀ, ਤੁਸੀਂ ਬੁਰਸ਼ ਲੈ ਕੇ ਕਿੱਧਰ ਘੁੰਮਣ ਡੇ ਜੇ? ਚਲੋ ਜਾਓ, ਕਰਕੇ ਆਓ ਬੁਰਸ਼, ਕਰਕੇ ਆਓ।
ਕਰ ਲਓ, ਕਰ ਲਓ।
ਹੈਂ?
ਸ਼ਰਦਾਈ ਪੀਣ ਤੋਂ ਪਹਿਲਾਂ ਬੁਰਸ਼ ਕਰਨ ਡਈ।
ਏਦਾਂ ਏਦਾਂ।
ਜਾਓ, ਕਰ ਆਓ, ਕਰ ਆਓ।
ਉਧਰ ਵੇਖੋ।
ਕਰ ਆਓ, ਕਰ ਆਓ, ਜਾ ਬੁਰਸ਼ ਕਰਕੇ ਆਓ।
ਹੈਂ?
ਮਟੀਰੀਅਲ ਪਾਤਾ ਵਿੱਚ ਕਿ ਨਹੀਂ?
ਨਹੀਂ, ਮੈਂ ਮੋਟੀਆਂ ਮੋਟੀਆਂ ਗਿਰੀਆਂ ਪਹਿਲਾਂ ਫੇਹੀਆਂ, ਉਹ ਫਿਰ ਹੁਣ ਪਾਉਂਦੇ ਆ ਨਾ ਸਾਰਾ ਹੀ ਮਟੀਰੀਅਲ। ਯਾਰ ਕਾ ਮਗਜ ਵੇਖੋ ਕਿਹੜੇ ਕਿਹੜੇ ਮੋਟੇ ਮਿਲੇ। ਸਹੀ ਹੈ।
ਬਸ ਇੰਨੇ ਕੀ?
ਨਹੀਂ, ਪਾਉਣੇ ਆ।
ਤਾਂ ਬਸ ਬਸ ਬੜੇ ਆ।
ਵੇਖ ਜਾ ਕੇ ਪਾਉਣ ਡਿਆ ਨਾ ਵੀ ਵਿੱਚ ਇਹ ਨਾ ਹੋਵੇ ਹੋਰ ਹੀ ਕੁਛ ਹੋਵੇ।
ਪਾਪਾ।
ਲੈ ਮੈਂ ਰਗੜਾ ਆ ਕੀ ਪਾਇਆ ਕਾਲਜ ਕੀ ਹੈ?
ਇਹ ਬਦਾਮ ਭੇ ਸੀ, ਉਹਦਾ ਪਾਣੀ।
ਹਰਗੁਣ, ਦੁੱਧ ਫਿਰ ਕਦੋਂ, ਦੁੱਧ ਕਦੋਂ? ਹੈਂ? ਠਹਿਰ ਕੇ। ਆ ਮੂੰਹ ਨੂੰ ਕੀ ਲਾਇਆ, ਆ ਕੀ ਲੱਗਾ?
ਇਹ ਉਹ ਲਾਇਆ ਵਾ ਕੇਕ।
ਹਰਗੁਣ ਪਤਾ ਨੀ ਕਿੱਥੇ ਗਈ।
ਰੋਣ ਥੋੜੀ ਡਈ, ਉਦਾਂ ਨਹੀਂ ਚੀਕਾਂ ਮਾਰ।
ਉਹ ਹੀ ਬਰਸ਼ ਉਹ ਪਿਆ।
ਬੜੀ ਕਾਲੀ ਮਿਰਚ।
ਉਹ ਪਿਆ ਉਹ।
ਪਾ ਦੋ, ਪਾ ਦੋ।
ਬੜੀ ਯਾਰ।
ਮੈਂ ਬਦਾਮ ਦਊਂਗਾ ਤੈਨੂੰ ਥੋੜੇ ਜਿਹੇ।
ਅੱਛਾ।
ਉਹ ਆਏ ਸੀ ਥੋੜੇ ਜਿਹੇ ਬਦਾਮ ਦੇ, ਉਹ ਤੈਨੂੰ ਦਊਂਗਾ।
ਆਈ।
ਉਹ ਭੈਣ ਨੇ ਕਿਹਾ ਸੀ ਕਿ ਉਹ ਵੀਰ ਨੂੰ ਦੇ ਦੀ ਥੋੜੇ ਜਿਹੇ ਬਦਾਮ, ਉਹ ਸ਼ਰਦਾਈ ਬਣਾਉਂਦਾ ਰਹਿੰਦਾ ਵਾ।
ਅੱਛਾ ਅੱਛਾ। ਆਹੋ।
ਹੈ ਕਿ ਨਹੀਂ? ਨਹੀਂ ਨਹੀਂ,
ਆਇਓ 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 ਭੈਣ, ਤੁਸੀਂ ਵੀ ਪੀਓ ਕਿਸੇ ਦਿਨ ਸ਼ਰਦਾਈ।
ਨਹੀਂ ਨਹੀਂ, ਉਹਨੇ ਕਿਹਾ ਸੀ ਯਾਰ। ਲੈ ਵੀ।
ਨਹੀਂ, ਕੋਈ ਨਹੀਂ, ਕੋਈ ਨਹੀਂ, ਮੈਂ ਸੱਚੀ ਕਹਿਣ ਡਿਆ, ਮੈਂ ਕਿਹਾ ਵੀ ਆਇਓ ਕਦੀ ਗੇੜਾ ਵੱਜਾ ਤੇ ਸ਼ਰਦਾਈ ਪਿਆਵਾਂਗੇ ਤੁਹਾਨੂੰ ਆਪਣੇ ਹੱਥਾਂ ਦੀ ਬਣਾ ਕੇ, ਉਹ ਜਿੰਨੀ ਕੀ ਜਾਚ ਹੈਗੀ ਹੈ ਕਿ ਨਹੀਂ ਵੀ।
ਹਾਂਜੀ, ਚਾਬੀ ਲੈ ਲੁਕਾ ਲਈ ਚਾਬੀ।
ਇਹ ਬੜੀ ਹੈ ਸੌਂ ਸੌਂ ਬੜੀ ਮੁੜ ਕੇ ਫੇਰ ਨਾ ਤੰਗ ਹੋਈ ਜ਼ਿਆਦਾ।
ਇਹ ਕਾਹਦੀ ਚਾਬੀ ਹੈ? ਕਾਹਦੀ? ਮੋਪਟ।
ਮੈਂ ਕਹਿਣਾ ਇੱਧਰ ਇੱਧਰ ਮੇਰੀ ਗੱਲ ਸੁਣ।
ਕੁਚੀ ਕੁਚੀ।
ਕਹੋ ਗੋਪੀ।
ਦੀਪੂ, ਕਹਿ ਕਹਿ ਮਟਰ ਮਟਰ।
ਕਹ ਮਟਰ ਮਟਰ।
ਫੱਟਾ।
ਨਹੀਂ, ਇਹ ਕਹਿ ਗਿੱਲ ਸਾਹਿਬ, ਕਹਿ ਗਿੱਲ।
ਕਹ ਮਟਰ ਮਟਰ। ਜੀ।
ਤੇ ਇਹ ਅੰਬ ਕਹਿ, ਅੰਬ।
ਹਾਂ।
ਕਹਿ ਇਹ ਲੂਣ ਘੋਟਣਾ ਘੋਟਣਾ।
ਅਦਰਕ ਹੈ?
ਨਹੀਂ।
ਸਾਬਣ ਕਿਆ ਸਾਬਣ?
ਨਾਂ ਲੈਣੇ ਆਉਂਦੇ ਆ ਸਾਰੇ।
ਓ ਕਹੋ।
ਆਪਣੇ ਵੱਲੋਂ ਸਹੀ ਬੋਲਦੀ ਪਰ ਬੋਲਿਆ ਨਹੀਂ ਜਾਂਦਾ ਹਨਾ।
ਚਾਹ।
ਪੀ।
ਭੂਆ ਕਹਿਣ ਡਈ, ਭੂਆ ਕੀ ਕਹਿਣ ਡਈ?
ਕਠਾ। ਚਾਹ ਪੀ ਲੈ, ਚਾਹ ਪੀ ਲਾ, ਪੀ ਲਾ, ਪੀ ਲਾ। ਚਲੋ ਜਾਓ ਖੇਡੋ ਹੁਣ।
ਚਲੋ ਖੇਡੋ ਮੱਲੋ ਹੁਣ ਬਾਊ।
ਬਹੁਤ ਸਾਰੀਆਂ ਗੱਲਾਂ ਬਾਤਾਂ ਹੋ ਗਈਆਂ ਸਾਡੀਆਂ, ਸਾਡੇ ਕੋਲ ਗੱਲਾਂ ਮੁੱਕ ਗਈਆਂ, ਪਰ ਤੇਰਾ ਝਾੜ ਝੂ ਨਹੀਂ ਮੁੱਕਿਆ।
ਚੱਲ ਚੱਲ ਗਈ ਇਹ ਤੇ।
ਗੁਲਾਬ ਦੀ ਸੁਗੰਧ ਆਊਗੀ ਵਿੱਚ, ਗੁਲਾਬ ਪਾਤਾ ਹੈ।
ਤੁਸੀਂ ਕਿੱਧਰ ਨੂੰ ਬੈਠੇ ਹੋ?
ਹੋਰ ਕਿੱਧਰ ਨੂੰ ਬੈਠਾ?
ਨਾਰਾਜ਼ ਹੋ ਮੇਰੇ ਨਾਲ?
ਨਹੀਂ, ਮੈਂ ਭਾਈ ਨੇ ਕਹਿਣਾ ਵੀ ਪਰ ਇਹ ਆ ਵੀ ਉਹ ਪਾ ਨਹੀਂ ਸਕਦੇ ਆਪਾਂ ਨਾ, ਦੁੱਧ ਪਾ ਸਕਦੇ ਵਿੱਚ ਕਿ ਨਹੀਂ?
ਦੁੱਧ ਪਾ।
ਮੈਂ ਕਹਿੰਦਾ ਮੈਂ ਹੈਪੀ ਬਾਈ ਉਹ ਕਮਰੇ 'ਚ ਹੋ ਜਾਣਾ।
ਹਾਏ ਨਹੀਂ, ਇੱਧਰ ਬਾਊ ਰੋਣ ਡਿਆ, ਸੋਹਣਾ ਜਿਹਾ ਕਿਤੇ।
ਮੈਂ ਪਹਿਲਾਂ ਪਹਿਲਾਂ ਮਾੜਾ ਜਿਹਾ ਪਾਣੀ ਲਾ ਲਓ।
ਸ਼ਰਦਾਈ ਬਣ ਕੇ ਰੈਡੀ, ਪੀ ਵੀ ਲਈ ਆਪਾਂ, ਸਾਰਿਆਂ ਨੇ ਪੀ ਲਈ। ਤੇ ਫਤਿਹ ਮੇਰਾ ਪੁੱਤ ਥੋੜ੍ਹਾ ਜਿਹਾ ਤੰਗ ਵਾ ਅੱਜ ਬਹੁਤ ਜ਼ਿਆਦਾ।
ਉਹਨੇ ਦੁੱਧ ਵਾਲੀ ਬੋਤਲ ਜਿਹੜੀ ਨਹੀਂ ਮੰਮੀ ਵਿੱਚ ਲਾਈ ਹੋਈ ਇੱਥੇ ਨਾ ਲਾ ਅਸ਼ਰਦਾਈ ਨਹੀਂ ਉਹਨਾਂ ਮੈਂ ਪੋਚਾ ਲਾਉਣਾ ਹੀ।
ਕਿਉਂ ਕਰ ਇਹਨੂੰ ਕੱਲ੍ਹ ਨੂੰ ਫਰਕ ਪੈਣਾ ਹਨਾ। ਹੁਣੇ ਉੱਠਿਆ ਇਹ, ਫੇਰ ਸੁੱਤਾ। ਦਰਦ ਬੜੀ ਹੁੰਦੀ ਲੱਤਾਂ ਲੱਤਾਂ ਨੂੰ।
ਰੈਸਟ ਵੀ ਲੱਗਦਾ ਉਹਨਾਂ ਨੇ ਦਿੱਤੀ ਕੋਈ ਡਰੋਪ ਯਾਰ ਪੀਣ ਵਾਸਤੇ, ਤਾਂ ਹੀ ਸੁੱਤਾ।
ਹੂੰ।
ਸੰਦੀਪ ਕਾਂਡੀ ਲੈ ਆ ਰੋਣ ਡਿਆ ਪਿਆ ਈ। ਬਾਊ ਜਿਹਾ ਸੁ ਬੁਖਾਰ ਹੋਇਆ ਇਹਨੂੰ ਬਹੁਤ ਜ਼ਿਆਦਾ। ਹਰਗੁਣ ਵੇਖ ਆਪਣੀ ਮਸਤੀ ਚ ਲੱਗੀ। ਹਰਗੁਣ, ਦੁੱਧ ਕਦੋਂ ਪੀਣਾ ਵਾ? ਟਹਿ ਕੇ? ਅੱਛਾ, ਟਹਿ ਕੇ।
ਹੈ ਮੇਰੇ ਪੁੱਤ ਨੇ ਹੱਥ ਜੋੜੇ ਹੈ, ਮੇਰੇ ਸੋਹਣੇ ਨੇ ਹੱਥ ਜੋੜੇ। ਅੱਜ ਮੇਰਾ ਪੁੱਤ ਠੀਕ ਨਹੀਂ ਹੈਗਾ ਹੈ। ਰਾਤ ਦੇ 11-12 ਵੱਜ ਗਏ ਤੇ ਦਰਦ ਬਹੁਤ ਹੋਣ ਡਈ ਪੁੱਤ ਨੂੰ। ਟੀਕਾ ਸੌਣ ਨਹੀਂ ਦੇਣ ਡਿਆ ਨਾ ਸਵੇਰ ਦਾ। ਚਲ ਕੋਈ ਨਹੀਂ।
ਤੂੰ ਤੇ ਛੂਣੀ ਆ ਨੀ ਪੁੱਤ।
ਲੈ ਫਤਿਹ ਆਵੇ, ਫਤਿਹ।
ਫਿਸ਼।
ਫਤਿਹ ਫਿਸ਼ ਆਵੇ। ਇਹ ਤੇਰੀ ਦੀਦੀ ਨੇ ਨਾ ਕੱਟੀ ਫਿਸ਼ ਆ ਲੈ। ਇਹ ਪੰਘੂੜੇ ਨਾਲ ਲੱਗੇ, ਉਹਨੇ ਲਾਹ ਕੇ ਲਿਆਂਦੀ ਤੇਰੇ ਵਾਸਤੇ ਆ ਲੈ।
ਖੇਡੋ।
ਉਹਦਾ ਧਿਆਨ ਹੀ ਨਹੀਂਗਾ ਫਿਸ਼ ਫੁਸ਼ ਵੱਲ ਤੇ।
ਹਰਗੁਣ ਦੀਦੀ ਨੇ
ਉਹਦੇ ਟੀਕੇ ਨੇ ਮੱਤ ਮਾਰੀ ਅੱਜ।
ਇੰਜੈਕਸ਼ਨ ਦੋ ਲੱਗੇ ਵਿਚਾਰੇ ਦੇ ਪੱਟਾਂ ਤੇ ਬਹੁਤ।
ਤਿੰਨ ਲੱਗੇ, ਤਿੰਨ ਅੱਜ।
ਤਿੰਨ, ਇੱਕ ਬਾਂਹ ਤੇ ਤੇ ਦੋ ਪੱਟਾਂ ਤੇ ਲੱਗੇ ਹੋਏ, ਤੇ ਉਹ ਬਹੁਤ ਹੀ ਵਿਚਾਰੇ ਨੂੰ ਦੁਖਦੇ।
ਹੂੰ।
ਸਵੇਰ ਦਾ ਸੁੱਤਾ ਸੀਗਾ ਤੇ ਹੁਣੇ ਉੱਠਿਆ ਹੈ।
ਹੁਣ ਥੋੜ੍ਹੀ ਜਿਹੀ ਕੀਤੀ ਹੋਸ਼ ਨੇ, ਥੋੜ੍ਹੀ ਜਿਹੀ ਹੁਣ ਹੋਇਆ ਕਾਇਮ ਥੋੜ੍ਹਾ ਜਿਹਾ। ਅੱਗੇ ਨਹੀਂ ਤੇ ਬੜਾ ਹੁੰਗਣ ਡਿਆ ਤੇ ਬੜਾ।
ਜੀ ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ, ਕਿਵੇਂ ਹੋ ਸਾਰੇ, ਠੀਕ ਠਾਕ? ਆਓ ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਤੇ ਇੱਧਰ ਸਾਡਾ ਹਰਫਤਿਹ ਸਿੰਘ, ਕਿਵੇਂ ਹਰਫਤਿਹ, ਠੀਕ ਠਾਕ? ਇੰਜੈਕਸ਼ਨ ਲੱਗਣ ਦੇ ਕਾਰਨ ਅਜੇ ਉਹਦੀ ਸਿਹਤ ਥੋੜ੍ਹੀ ਜਿਹੀ ਠੀਕ ਨਹੀਂ, ਕਿਉਂਕਿ ਬੁਖਾਰ ਬੁਖੂਰ ਹੁੰਦਾ, ਤੁਹਾਨੂੰ ਪਤਾ ਹੀ ਹੈ ਨਾ। ਤੇ ਅੱਜ ਆਪਣੇ ਘਰ ਜਾਣ ਦੀ ਤਿਆਰੀ ਹੈ, ਚੱਲੀਏ ਫਿਰ ਦੋਸਤੋ? ਹਾਂਜੀ, ਆਪਣੇ ਵਤਨਾਂ ਨੂੰ ਚੱਲੀਏ ਫਿਰ, ਹੈਂ? ਚਲੋ ਮਿਲਦੇ ਹਾਂ ਫਿਰ ਤੁਹਾਨੂੰ ਥੋੜ੍ਹੇ ਜਿਹੇ ਟਾਈਮ 'ਚ, ਠੀਕ ਜੀ। ਰੈਡੀ ਸ਼ੈਡੀ ਹੋ ਲਈਏ। ਤੇ ਹੁਣ ਮੈਂ ਤੇ ਦੀਪ ਚੱਲੇ ਥੋੜ੍ਹਾ ਬਾਜ਼ਾਰ, ਆਪਾਂ ਨੂੰ ਕੰਮ ਆ ਥੋੜ੍ਹਾ, ਤੇ ਕਮੇਟੀ ਘਰ ਲਾਗੇ ਕੰਮ ਆ ਥੋੜ੍ਹਾ ਜਿਹਾ, ਉਹ ਵੀਰ ਇੱਕ ਨੂੰ ਮਿਲਣਾ ਸੀ, ਮੈਂ ਕਿਹਾ ਚਲੋ ਹੋ ਆਉਂਦੇ ਉੱਥੇ ਜਾ ਕੇ। ਚਲੋ ਫਿਰ ਮਿਲਦੇ ਹਾਂ ਤੁਹਾਨੂੰ ਥੋੜ੍ਹੇ ਟਾਈਮ 'ਚ। ਹਾਂਜੀ, ਹੋ ਗਏ ਤਿਆਰ?
ਹੋਰ ਚਲੋ ਚੱਲੀਏ।
ਚਲੋ ਚਲੋ।
ਟਾਈਮ ਬਹੁਤ।
ਫਿਰ ਆਪਾਂ ਆਉਂਦੇ ਹਾਂ। ਅੰਦਰ ਹੋ ਜਾ, ਅੰਦਰ ਚੱਲ ਅੰਦਰ।
ਰੋਡ ਵੱਜ ਜਾਣਾ ਪੈਰਾਂ। ਆ ਜਾ।
ਆਪਾਂ ਚੱਲੇ ਆਂ, ਕੰਮ ਤੁਹਾਨੂੰ ਦੱਸਿਆ ਨਾ।
ਚੱਲ ਅੰਦਰ ਭੱਜ ਜਾ, ਚੱਲ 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 ਚੱਲ।
ਚੱਲ ਯਾਰ।
ਬਾਏ।
ਇੱਕ ਮਿੰਟ ਰੁਕ ਜਾ।
Bye bye.
ਆਹ ਕਰ ਲੈਣ ਦੇ, ਹੈਂਡਲ ਜੇ ਸੈੱਟ।
Bye bye.
ਚਲੋ ਵੀ ਚਲੋ।
ਬਾਏ ਕਰ ਦੋ, ਬਾਏ ਚਾਚਾ। ਗੱਡੀ ਪਰਾਂ ਨਹੀਂ ਕੀਤੀ ਯਾਰ।
ਕੋਈ ਨਹੀਂ, ਆਨ ਕਰ ਦੇਣੀ ਹੁਣੇ, ਇੱਥੇ ਕਿਹੜਾ ਆਉਣ ਡਿਆ ਵਾ। ਲੈ ਆਪਣੀ ਗੱਡੀ ਇੱਥੇ ਲੱਗੀ ਆ। ਸ਼ਾਮ ਨੂੰ ਸਾਡੀ ਤਿਆਰੀ ਜਾਣ ਦੀ ਵਤਨਾਂ ਆਪਣਿਆਂ ਨੂੰ।
ਬਹੁਤ ਦੂਰ ਆ ਇਹ।
ਲੈ ਵੀ ਵਾਲਪੇਪਰ ਲੱਥ ਗਿਆ ਆਪਣਾ, ਹੈ। ਇਹ ਆਪਾਂ ਰੋਲ ਵਾਲਾ ਲਾਇਆ ਸੀ। ਥੋੜ੍ਹਾ ਥੋੜ੍ਹਾ ਸਲਾਬ ਉੱਧਰ ਆਉਂਦੀ ਹੈ, ਕਿਉਂਕਿ ਉੱਪਰ ਟੈਂਕੀ ਰੱਖੀ ਹੈ ਨਾ, ਤਾਂ ਕਰਕੇ ਥੋੜ੍ਹੀ ਸਿੱਲ ਜਿਹੀ ਰਹਿੰਦੀ, ਤਾਂ ਕਰਕੇ ਲੱਥ ਗਿਆ। ਬਾਕੀ ਤੇ ਠੀਕ ਹੀ ਰਿਹਾ, ਕਾਫੀ ਟਾਈਮ
ਗਿਆ ਵਾ ਤੇ ਸਾਰਾ ਹੀ।
ਵਧੀਆ ਰਿਹਾ ਵਾ। ਬਹੁਤ ਵਧੀਆ।
ਉਹ ਰਹਿ ਗਿਆ ਉੱਪਰ ਵਾਲਾ।
ਲੈ ਵੀ ਚਲੋ ਚੱਲੇ ਹੁਣ ਆਪਾਂ, ਸਮਾਨ ਸਮੂਨ ਕੱਢਣ ਡਏ ਬਾਹਰ। ਲੈ ਵੀ।
ਆਹ ਸਮਾਨ ਲੈ ਲੈ ਆ। ਆਹ ਇਹਦੇ ਲਿਫਾਫਾ ਹੈ ਨਹੀਂ ਉਹ ਵੱਡਾ।
ਨਹੀਂ, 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 ਕੋਈ ਨਹੀਂ। ਚਲੋ ਵੀ। ਹਾਂਜੀ, ਕਿੱਟ ਕਿੱਥੇ ਹੈ? ਕਿੱਟ ਕਿੱਥੇ? ਛੋਟੀ ਹੈ ਕਿੱਟ।
ਉਹ ਪਈ ਉੱਧਰ।
ਇੱਕ ਦੂਜੀ ਬਟ ਦੋ ਕਿੱਟਾਂ ਸੀ ਨਾ, ਇੱਕ ਕਾਕੇ ਦੀ ਸਪੈਸ਼ਲ ਹੋਣਾ।
ਇੱਕ ਛੋਟੀ ਡੱਬੀਆਂ ਵਾਲੀ।
ਚਲੋ। ਇਹਦਾ ਦੁੱਧ ਥੋੜ੍ਹਾ ਜਿਹਾ ਪਾ ਦੇਣਾ ਸੀ। ਹੈਂ, ਪਾਇਆ ਦੁੱਧ ਘੁੱਟ?
ਉਹ ਪੂਰਾ ਗਾਈਆਂ ਦਾ ਦੁੱਧ ਸਾਰਾ ਲੈ ਜਾਓ।
ਥੋੜ੍ਹਾ ਜਿਹਾ ਪਾ ਦਿਓ ਨਾ, ਥੋੜ੍ਹਾ ਜਿਹਾ ਪਾ ਦਿਓ।
ਲੈ ਜਾਓ।
ਹਰਗੁਣ, ਚੱਲੀਏ ਫਿਰ, ਚੱਲੀਏ, ਆ ਲੈ ਚੱਲੀਏ ਤੈਨੂੰ।
ਉਹ ਤਿਆਰ ਹੋ ਗਈ ਜਾਣ ਨੂੰ।
ਹੈਂ?
ਜਾਣ ਨੂੰ ਆਂਹਦੀ ਜਾਣਾ।
ਜਾਣਾ ਤੇ ਹੈ ਹੀ ਇਹਨੇ।
ਕਾਕੇ ਕੋਲ ਜਾਣਾ, ਕਾਕੇ ਕੋਲ। ਚੱਲ ਫਿਰ।
ਚਲੋ ਵੀ ਆਪਣੀ ਤਿਆਰੀ ਹੁਣ ਜਾਣ ਦੀ।
ਤੂੰ ਹਰਗੁਣ ਗੱਡੀ ਸਟਾਰਟ ਕਰ।
ਬੜੇ ਦਿਨ ਹੋ ਗਏ ਸਾਨੂੰ ਆਇਆਂ ਨੂੰ ਵੇਲਾ ਇੱਥੇ।
ਸਤਿ ਸ੍ਰੀ ਅਕਾਲ।
ਕਿੰਨੇ ਦਿਨ ਹੋ ਗਏ? 4 ਕਿ 5 ਦਿਨ ਹੋ ਗਏ ਸਾਨੂੰ ਆਇਆਂ ਨੂੰ।
ਆਹੋ, ਕਿੰਨੇ ਦਿਨ ਹੋ ਗਏ?
ਕਿੰਨੇ? ਚਾਰ।
ਦੋ ਦਿਨ ਹੋਏ ਆ।
ਹੈਂ?
2 ਦਿਨ ਹੋਏ ਆ। ਠੀਕ ਹੋ ਕੇ ਆਏ। ਫੇਰ ਆਇਓ।
ਹੁਣ ਬਾਬੇ ਦੇ ਵਿਆਹ ਤੇ ਰੌਣਕ ਲਓ।
ਕੀ ਆ? ਹੈਂ?
ਬਾਬੇ ਦੇ ਵਿਆਹ ਤੇ ਮੈਂ ਘੁੰਮਣਾ 15 ਦਿਨ।
ਪਹਿਲਾਂ ਪ੍ਰਸ਼ਨ ਕਰਾਓ, ਫਿਰ ਬਾਬੇ ਦਾ ਹੋ ਜਾਣੇ।
ਚਲੋ ਕੋਈ ਨਹੀਂ, ਕੋਈ ਨਹੀਂ, ਮਹਾਰਾਜ ਦਾ ਨਾਮ ਲੈ, ਸਾਰੇ ਕੰਮ ਠੀਕ ਹੋ ਜਾਣੇ, ਕੋਈ ਗੱਲ
ਫਿਰ ਰੋਜ਼ ਜਾਇਆ ਕਰਨਾ। ਉਦੋਂ ਨੂੰ ਤੇ ਹੋ ਜਾਣਾ ਵੱਡੇ ਕਾਕੇ ਨੂੰ। ਆਇਓ ਤੁਸੀਂ।
ਕੋਈ ਨਹੀਂ। ਮੈਂ ਇਹ ਇਦਾਂ ਹੁੰਦੀ
ਲਿਆ ਦੇ।
ਆਹ ਇਦਾਂ ਹੁੰਦਾ ਵਾ ਵਾਕਿਆ, ਸਹੀ ਗੱਲ ਹੈ।
ਕਿ ਨਹੀਂ, ਕੋਈ ਪਾੜ ਨਾ ਦੇਵੇ।
ਉਹ ਹੁਣ ਛੱਡਣ ਨਹੀਂ ਡਈ।
ਹਰਗੁਣ, ਆ ਚੱਲੀਏ, ਜਾਣਾ ਵਾ?
ਜਾਣਾ ਵਾ ਕਹਿੰਦੇ।
ਕਿੱਥੇ?
ਚਾਬੀ ਦੇ ਨੀ।
ਕਾਕਾ ਕੋ, ਕਾਕੇ ਕੋ, ਹਰਗੁਣ ਕਾਕਾ ਕਿੱਥੇ?
ਕਾਕਾ ਕਿੱਥੇ ਆ?
ਕੋਈ ਨਹੀਂ ਗਿਆ।
ਕਾਕਾ ਕਿੱਥੇ?
ਭੂਆ ਨਾਲ ਜਾਣਾ, ਭੂਆ ਨਾਲ ਜਾਣਾ।
ਕਾਕਾ, ਕਾਕਾ ਕਿੱਥੇ?
ਕਿੱਥੇ ਜਾਣਾ ਭੂਆ ਨਾਲ? ਹਾਂ।
ਕਿੱਥੇ ਚੱਲੀ?
ਚਲੋ ਚਲੋ ਜਾਈਏ।
ਕਿੱਥੇ?
ਚੱਲ ਸਮਾਨ, ਇਹ ਕਹਿੰਦਾ ਸਮਾਨ ਆ ਫੜੀ, ਬੋਤਲ ਫੜ, ਮੈਂ ਸਮਾਨ ਫੜਾਂ।
ਬਾਹਰ ਪੈਰ ਸੜ ਜਾਣੇ, ਧੁੱਪ ਹੋਰ ਕੀ ਕਹਿਣ ਡਈ ਪਾਣੀ ਵਾਲਾ। ਲੈ ਬਾਈ ਕਰ।
ਲਿਆ ਵੀ ਲਿਆ, ਸਮਾਨ ਰੱਖ ਪੂਰਾ। ਹਰਗੁਣ, ਬਹਿ ਜਾ।
ਹਰਗੁਣ, ਮੈਂ ਚੱਲਿਆ।
ਚਲੋ ਚੱਲੀਏ।
ਬਾਏ।
ਇੱਧਰ ਵੇਖ ਕਰਨਾ, ਇੱਧਰ ਇੱਧਰ ਵੇਖ।
ਉਧਰ
ਚਲੋ ਬੈਠੋ ਬੈਠੋ, ਆ ਜਾਂਦੇ ਆ ਜਾਂਦੇ, ਇੱਥੇ ਹੁੰਦੇ ਸਾਰੇ, ਕੋਈ ਨਹੀਂ।
ਆ ਜਾ ਹੁਣ, ਆ ਜਾ।
ਚੰਗਾ।
ਚਲੋ ਠੀਕ ਹੈ,
ਚੰਗਾ ਜੀ।
ਠੀਕ ਆ ਫਿਰ, ਹੈਂ, ਖੁਸ਼ ਰਹਿ, ਨਿੱਕੀ ਨਿੱਕੀ ਗੱਲ ਲੜਿਆ ਨਾ ਕਰੋ, ਕੋਈ ਗੱਲ ਨਹੀਂ, ਹੋ ਜਾਣੇ ਮਸਲੇ ਹੱਲ ਸਾਰੇ ਨਿੱਕੇ ਨਿੱਕੇ। ਚੰਗਾ ਬੇਬੂ, ਨਿੱਕੇ ਮੋਟੇ ਨਹੀਂ ਹੁੰਦਾ, ਕੋਈ ਗੱਲ ਨਹੀਂ।
ਓਕੇ ਜੀ, ਵਾਹਿਗੁਰੂ ਜੀ। ਚਲੋ ਠੀਕ ਆ, ਓਕੇ, ਮਿਲਦੇ ਆਂ ਫਿਰ ਸ਼ਾਮੀ।
ਠੀਕ ਹੈ, ਠੀਕ ਹੈ, ਚੰਗਾ।
ਕਾਕਾ ਨੂੰ
ਸ਼ਾਮੀ ਆਇਓ।
ਚੰਗਾ ਚੰਗਾ, ਮਾਰੋ ਗੇੜਾ।
ਭੂਆ ਨੂੰ ਮਿਲਣਾ। ਹਾਂ, ਚਲੋ ਠੀਕ।
ਬਾਈ ਕਰ।
ਚਲੋ ਠੀਕ ਜੀ।
ਚੰਗਾ ਜੀ, ਚੰਗਾ ਜੀ ਸਰ।
ਚੰਗਾ ਡੈਡੀ, ਠੀਕ ਜੀ।
ਚੰਗਾ ਬਾਈ।
ਫੋਨ ਫਾਨ ਲੈ ਲਿਆ? ਫੋਨ ਫਾਨ ਵਗੈਰਾ ਨਹੀਂ ਲਿਆਏ?
ਉਹ ਚਾਬੀ ਲੈ ਲਈ? ਚਾਬੀ ਘਰ ਦੀ
ਨਹੀਂ,
ਚਾਬੀ ਲਈ ਨੀ?
ਚਾਬੀ ਟੰਗੀ ਉੱਥੇ।
ਚਾਬੀ ਲਈ ਨਹੀਂ, ਵੇਖ ਲਾ।
ਘਰੇ ਫਿਰ ਨਹੀਂ ਕਰਨਾ ਜਾਓ ਬਾਹਰੇ ਬਹਿਣਾ।
ਹੋਰ ਗਿਆ ਹੀ ਲੈਣ, ਠੀਕ ਹੈ।
ਚੱਲ ਚਲੀਏ।
ਹੁਣ ਵੀ ਭਾਜੀ ਸਵੇਰ ਵਾਲੀਆਂ ਇਹਨੇ ਕਿਰਨਾਂ ਬੁੱਢੀਆਂ ਤੋਂ ਆਉਂਦੇ ਕਿ ਨਹੀਂ? ਧੁੱਪ ਦੀਆਂ ਕਿ ਥੋੜੀ ਠੀਕ ਹੁਣ?
ਬੱਸ ਗਿਆ ਹੁਣ। ਉਹ ਪਹਿਲਾਂ ਪਹਿਲਾਂ ਹੁੰਦਾ ਹਫਤਾ ਹਫਤਾ ਕੁ ਹੁੰਦਾ,
ਹਾਂ,
ਔਰ ਚਾਬੀ।
ਹੁਣ ਠੀਕ।
ਲੈ ਬਾਏ ਕਰ ਦੋ, ਬਾਏ ਕਰ ਦੋ।
ਉਹ ਹਰਗੁਣ ਚਾਬੀ ਲਿਆਈ ਵੇਖ।
ਤੇ ਬਾਏ ਕਰਦਾ ਹੁਣ।
Bye bye bye.
ਸਤਿ ਸ਼੍ਰੀ ਅਕਾਲ। ਚਲੋ ਠੀਕ ਆ ਭਾਜੀ, ਜਾਓ ਯਾਰ, ਧਿਆਨ ਨਾਲ ਜਾਇਓ।
ਚੰਗਾ ਚੰਗਾ, ਚਲੋ ਵੀ ਚੱਲੀਏ ਆਪਾਂ ਘਰ, ਜਾ ਕੇ ਮਿਲਦੇ ਆ ਫਿਰ। ਅਸੀਂ ਆਪਣੇ ਘਰ ਆ ਗਏ ਆ, ਨਹੀਂ ਪਤਾ ਲੱਗਾ ਅਜੇ? ਜਾਗ ਖੁੱਲੂਗੀ ਫੇਰ ਹੀ ਪਤਾ ਲੱਗਣਾ ਹੈ ਕਿ ਨਹੀਂ ਫਤਿਹ? ਜਾਗ ਖੁੱਲੂਗੀ ਫੇਰ ਹੀ ਪਤਾ ਲੱਗਣਾ ਅਸੀਂ ਆਪਣੇ ਘਰ ਆ ਗਏ ਹਾਂ। ਅਸੀਂ ਤੇ ਬਸ ਛੋਨੀਆਂ ਛੋਈਆਂ ਕਰਨ ਡੇ, ਅਸੀਂ ਤੇ ਬਸ ਛੋਈਆਂ ਛੋਈਆਂ ਕਰਨ ਡੇ। ਹਾਂਜੀ, ਤੇ ਹੁਣ ਮੈਂ ਜਾ ਰਿਹਾ ਵਾਂ ਘਰ, ਆਪਾਂ ਪਹੁੰਚ ਗਏ ਹਾਂ। ਤੇ ਹੁਣ ਮੈਂ ਚੱਲਿਆ ਵਾਂ ਉੱਥੇ, ਵੀਰ ਕੰਮ ਤੇ ਲੱਗੇ ਆ ਜਿੱਥੇ ਕੰਮ ਚੱਲਣ ਡਿਆ, ਤੇ ਉੱਥੇ ਗੇੜਾ ਨਹੀਂ ਮਾਰਿਆ, ਕਿੰਨੇ ਦਿਨ ਹੋ ਗਏ, 4-5 ਦਿਨ, 2-3 ਦਿਨ ਦੇ ਆਪਣੇ ਸਹੁਰੇ ਲੰਘ ਗਏ। ਤੇ ਮੈਂ ਕਿਹਾ ਚੱਲ ਅੱਜ ਟਾਈਮ ਹੈਗਾ, ਅੱਜ ਟਾਈਮ ਕਰੋ ਚੈੱਕ, 4:30 ਵਜੇ ਹੋਏ ਆ। ਮੈਂ ਕਿਹਾ ਦਿਨ ਹੈਗਾ, ਚਲੋ ਮਾਰਨੇ ਗੇੜਾ, ਨਾਲੇ ਦੇਖ ਆਉਂਦੇ ਹਾਂ ਕੰਮ ਕਾਰ ਜਿਹੜਾ ਕੋਈ ਹੋਣ ਵਾਲਾ ਕਰ ਆਉਂਦੇ ਨਾਲ ਜਾ ਕੇ।
ਲਓ ਜੀ, ਪਹੁੰਚ ਗਏ ਅਸੀਂ ਘਰ। ਟਾਈਮ ਹੋ ਗਿਆ 7:30 ਦਾ। ਤੇ ਇੱਧਰ ਹਾਂਜੀ, ਕੀ ਹਾਲ ਚਾਲ ਦੋਸਤੋ? ਹਰਫਤਿਹ, ਕੀ ਹਾਲ ਮੇਰੇ ਪੁੱਤ ਦਾ? ਠੀਕ ਵਾ? ਠੀਕ ਜੇ? ਹੁਣ ਠੀਕ ਜੇ? ਹੁਣ ਠੀਕ ਜੇ? ਬੋਲਦੇ ਨੇ ਨੀਂਦ ਨਹੀਂ ਆਉਂਦੀ ਹੁਣ? ਨੀਂਦ ਨਹੀਂ? ਨਹੀਂ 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 ਆਉਂਦੀ, ਨਹੀਂ।
ਵਿਚਾਰੇ ਨੂੰ ਇੰਜੈਕਸ਼ਨ ਲੱਗੇ ਕੱਲ ਦੋ ਤੇ ਉਹ ਦੁਖਦੇ ਪਏ।
ਬੁਖਾਰ ਬੜਾ ਹੋਇਆ ਹੁਣ। ਆ ਟੋਪੀ ਜੀ ਪਾਤੀ, ਚੰਗਾ ਸਾ ਟੋਪੀ ਪਾਤੀ, ਟੋਪੀ ਪਾਤੀ ਆ। ਆਹ ਵਧੀਆ ਕੀਤਾ ਜੀ, ਟੋਪੀ ਕੋਟਨ ਦੀ ਪਾਈ, ਸੋਹਣੀ ਹੈ ਨਾ।
ਕਹ ਪਾਪਾ ਤੇ ਮੈਨੂੰ ਚੁੱਕਦੇ ਨਹੀਂ ਸੀ, ਪਾਪਾ ਪਤਾ ਨਹੀਂ ਕਿੱਥੇ ਚਲੇ ਗਏ, ਹੁਣੇ ਆਏ ਆ।
ਸੋਹਣੇ। ਚਲੋ ਹਾਂਜੀ, ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਸਾਡਾ ਫੇਸਬੁੱਕ ਤੇ ਪੇਜ ਵੀ ਹੈਗਾ, ਨੂੰ ਫੋਲੋ ਕਰੋ। ਮਿਲਦੇ ਹਾਂ ਨੈਕਸਟ ਵਲੌਗ। Bye bye, good night, ਰੱਬ ਰਾਖਾ। ਲੈ ਵੀ ਚਿੰਕਲ ਆ ਗਿਆ ਹੈ 9 ਵਜੇ।
ਹਾਂ।
ਆ ਗਿਆ ਐ ਸ਼ਹਿਰ ਲੰਘਣ ਡਿਆ ਸੀ, ਆਂਦਾ ਚਲੋ ਮੈਂ ਮਿਲ ਜਾਂਦਾ। ਮੈਂ ਕਿਹਾ ਆ ਜਾ, ਕੋਈ ਨਹੀਂ। ਹੋਰ ਠੀਕ ਠਾਕ?
ਸਭ ਵਧੀਆ, ਕਿਰਪਾ ਮਹਾਰਾਜ ਦੀ।
ਨਜ਼ਾਰੇ? ਚਲੋ ਵਧੀਆ, ਕਿਰਪਾ ਜੀ। ਕੰਮ ਕਾਰ ਚੱਲਦਾ ਠੀਕ?
ਕੰਮ ਕਾਰ ਵਧੀਆ ਚੱਲਦਾ।